ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਤੋਂ ਬਾਅਦ ਵੀ ਅੱਜ ਨਹੀਂ ਚੱਲੀਆਂ ਸਰਕਾਰੀ ਬੱਸਾਂ। ਚੌਥੇ ਦਿਨ ਦੇ ਵਿੱਚ ਪਹੁੰਚਿਆ ਇਹਨਾਂ ਦਾ ਧਰਨਾ। ਕਿਹਾ, ਮੀਟਿੰਗ ਤੋਂ ਬਾਅਦ ਹੁਣ ਮੈਨੇਜਮੈਂਟ ਕਰ ਰਹੀ ਹੈ ਉਹਨਾਂ ਦੇ ਨਾਲ ਧੱਕਾ। ਮਾਮਲਾ ਆਪਣੀਆਂ ਮੰਗਾਂ ਨੂੰ ਲੈ ਕੇ ਪੀਆਰਟੀਸੀ ਤੇ ਪਨਬੱਸ ਦੇ ਕੱਚੇ ਕਰਮਚਾਰੀਆਂ ਵੱਲੋਂ ਕੀਤੀ ਹੜਤਾਲ ਦਾ, ਜਿੱਥੇ ਪਿਛਲੇ 4 ਦਿਨਾਂ ਤੋਂ ਇਹ ਬੱਸਾਂ ਜਿਹੜੀਆਂ ਬੰਦ ਖੜ੍ਹੀਆਂ ਨੇ। ਭਾਵੇਂ ਕੱਲ੍ਹ ਟਰਾਂਸਪੋਰਟ ਮੰਤਰੀ ਦੇ ਨਾਲ ਮੀਟਿੰਗ ਹੋ ਚੁੱਕੀ ਹੈ, ਲੇਕਿਨ ਅੱਜ ਇਹ ਬੱਸਾਂ ਫਿਰ ਵੀ ਨਹੀਂ ਚੱਲੀਆਂ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਜੋ ਟਰਾਂਸਪੋਰਟ ਮੰਤਰੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਲੇਕਿਨ ਸਾਡੇ ਨਾ ਤਾਂ ਸਾਥੀਆਂ ਨੂੰ ਰਿਹਾ ਕੀਤਾ ਗਿਆ ਹੈ ਅਤੇ ਨਾ ਹੀ ਜਿਹੜੇ ਇੱਥੋਂ ਦੀ ਮੈਨੇਜਮੈਂਟ ਹੈ, ਉਹ ਹੁਣ ਉਹਨਾਂ ਦੇ ਨਾਲ ਲਗਾਤਾਰ ਧੱਕਾ ਕਰ ਰਹੀ ਹੈ, ਜਿਸ ਦੇ ਵਿਰੋਧ ਵਜੋਂ ਅੱਜ ਚੌਥੇ ਦਿਨ ਵੀ ਇਹਨਾਂ ਵੱਲੋਂ ਰੋਸ ਧਰਨਾ ਦਿੱਤਾ ਗਿਆ ਤੇ ਇਹਨਾਂ ਦਾ ਕਿਹਾ ਕਿ ਇਹ ਸੰਘਰਸ਼ ਹੋਰ ਲੰਬਾ ਹੋ ਸਕਦਾ ਹੈ, ਕਿਉਂਕਿ ਉਹਨਾਂ ਵੱਲੋਂ ਜੋ ਹੋਰ ਜਥੇਬੰਦੀਆਂ ਹਨ, ਉਹਨਾਂ ਦਾ ਵੀ ਸਹਿਯੋਗ ਮਿਲ ਰਿਹਾ ਉਹਨਾਂ ਨੂੰ ਅਤੇ ਅੱਜ ਵੀ ਆਪਣਾ ਚੌਥੇ ਦਿਨ ਬੱਸਾਂ ਨੇ ਜਿਹੜੀਆਂ ਉਹ ਬੰਦ ਰਹੀਆਂ।
ਕੱਚੇ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਘਰਸ਼ੀ ਯੋਧਿਆਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ!
ਬਾਈ ਜੀ, ਨਾਂ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ, ਪੰਜਾਬ roadways Punbus PRTC contract worker union Bathinda.
ਕਿੰਨਵੇਂ ਦਿਨ ਚ ਐਜੀਟੇਸ਼ਨ ਚਲਾ ਗਿਆ ਔਰ ਹੁਣ ਡਿਮਾਂਡ ਕੀ ਰਹਿ ਗਈ ਹੈ?
ਅੱਜ ਜੋ ਸਾਡਾ ਹੜਤਾਲ ਦਾ ਪ੍ਰੋਗਰਾਮ ਆ, ਉਹ ਅੱਜ ਚੌਥੇ ਦਿਨ ਦੇ ਵਿੱਚ ਐਂਟਰ ਕਰ ਗਿਆ। ਔਰ ਕੱਲ ਤੀਜੇ ਦਿਨ ਦੇ ਵਿੱਚ ਜੋ ਸ਼ਾਮ ਨੂੰ ਕੱਲ ਮੀਟਿੰਗ ਬੁਲਾਈ ਗਈ ਸੀ ਟਰਾਂਸਪੋਰਟ ਮੰਤਰੀ ਦੁਆਰਾ, ਉੱਥੇ ਇਹ ਗੱਲ ਦਾ ਸਾਡੇ ਨਾਲ ਵਾਅਦਾ ਕਰਕੇ ਕਿ ਜੀ ਜਿਹੜੇ ਤੁਹਾਡੇ ਸਾਥੀ ਗ੍ਰਿਫਤਾਰ ਕੀਤੇ ਗਏ ਆ, ਉਹਨਾਂ ਨੂੰ ਰਿਹਾ ਕੀਤਾ ਜਾਂਦਾ, ਉਹਨਾਂ ਦੇ ਜਿਹੜੇ ਪਰਚੇ ਪਾਏ ਆ, ਉਹ ਤੁਰੰਤ ਰੱਦ ਕੀਤੇ ਜਾਂਦੇ ਆ ਤੇ ਅਦਾਰੇ ਦੇ ਵਿੱਚ 1000 ਬੱਸ ਅਸੀਂ ਪਾਵਾਂਗੇ ਸਰਕਾਰ ਦੀ। ਤੇ ਉਸ ਗੱਲ ਤੇ ਜੋ ਸਾਡੀ ਸਹਿਮਤੀ ਬਣੀ, ਤਾਂ ਉਸ ਤੋਂ ਬਾਅਦ ਸਾਡੇ ਸਾਥੀਆਂ ਨੇ ਐਲਾਨ ਕਰਤਾ ਸੀ ਕਿ ਠੀਕ ਹੈ ਜੀ, ਅਸੀਂ ਬੱਸਾਂ ਚਲਾਵਾਂਗੇ। ਪਰ ਉਸ ਦੇ ਉਲਟਾ ਬਾਵਜੂਦ ਪੀਆਰਟੀਸੀ ਦੀ ਜੋ ਮੈਨੇਜਮੈਂਟ ਆ, ਹੁਣ ਉਹ ਲਗਾਤਾਰ ਧੱਕੇਸ਼ਾਹੀ ਤੇ ਉਤਰੀ ਆ। ਪੀਆਰਟੀਸੀ ਦੀ ਮੈਨੇਜਮੈਂਟ ਬੋਲ ਰਹੀ ਆ ਕਿ ਅਸੀਂ ਅਪੀਲਾਂ ਲਾ ਕੇ ਸਾਥੀਆਂ ਨੂੰ, ਜੋ ਕੱਢੇ ਹੋਏ ਸਾਥੀ ਆ, ਸਸਪੈਂਡ ਕਰ ਦਿੱਤੇ ਗਏ ਆ, ਉਹਨਾਂ ਨੂੰ ਅਸੀਂ ਦੁਬਾਰਾ ਅਪੀਲਾਂ ਲਾ ਕੇ ਫੇਰ ਅਸੀਂ ਬਹਾਲ ਕਰਾਂਗੇ। ਕਿਹੜੇ ਸਾਥੀ ਰੱਖਣੇ ਆ ਅਸੀਂ, ਕਿਹੜੇ ਵਰਕਰ ਅਸੀਂ ਨਹੀਂ ਰੱਖਣੇ। ਪਰ ਉਸ ਦੇ ਖਿਲਾਫ ਅਸੀਂ ਨਿਰੰਤਰ ਜੋ ਹੜਤਾਲ ਆ, ਫੇਰ ਅਸੀਂ ਉਸੇ ਤਰ੍ਹਾਂ ਹੀ ਜਾਰੀ ਕਰ ਦਿੱਤੀ।
ਕਿੰਨੇ ਕੁ ਸਾਥੀ ਜਿਹੜੇ ਤੁਹਾਡੀ ਨੌਕਰੀ ਤੋਂ ਕੱਢੇ ਗਏ ਆ?
ਲਗਭਗ ਸਾਥੀਆਂ ਦੀ ਗਿਣਤੀ 70 ਪਲੱਸ ਹੋ ਗਈ ਆ, ਜੋ ਸਾਡੇ ਕੱਢ ਦਿੱਤੇ ਗਏ ਆ।
ਬਾਈ ਜੀ, ਨਾਂ ਤੁਹਾਡਾ?
ਮੇਰਾ ਨਾਮ ਜੀ ਹਰਵੰਸ ਸਿੰਘ ਭੋਲਾ, ਪੀਆਰਟੀਸੀ ਵਰਕਰ ਯੂਨੀਅਨ ਆਜ਼ਾਦ, ਸੂਬਾ ਕਾਰਜਕਾਰੀ ਪ੍ਰਧਾਨ, ਡਿਪੂ ਬਠਿੰਡਾ।
ਕਿਸ ਤਰ੍ਹਾਂ ਦਾ ਐਜੀਟੇਸ਼ਨ ਅੱਗੇ ਰਹੂਗਾ ਜੇ ਕੋਈ ਗੱਲਬਾਤ ਨਹੀਂ ਸਰਕਾਰ ਨਾਲ ਸਿਰੇ ਚੜ੍ਹਦੀ?
ਦੇਖੋ ਜੀ, ਗੱਲਬਾਤ ਕਰੀ ਆ ਰਾਤ ਨੇ ਟਰਾਂਸਪੋਰਟ ਮੰਤਰੀ ਭੁੱਲਰ ਜੀ ਨਾਲ ਕੱਲ ਮੀਟਿੰਗ ਹੋਈ ਸੀ ਤੇ ਉਹ ਕਹਿੰਦੇ ਸੀ ਵੀ ਅਸੀਂ ਤੁਹਾਡੇ ਸਾਥੀ ਜਿਹੜੇ ਰਾਤ ਨੂੰ ਰਿਲੀਜ਼ ਕਰ ਦਿਆਂਗੇ, ਵੀ ਛੱਡ ਦਿਆਂਗੇ ਜਿਹੜੇ ਮਤਲਬ ਜੇਲ੍ਹਾਂ 'ਚ ਬੈਠੇ ਆ।
ਤੇ ਸਾਰੇ ਸਾਥੀਆਂ ਨੂੰ ਡਿਊਟੀ ਤੇ ਪਾਇਆ ਜਾਊਗਾ। ਜਿਹੜੇ ਮੰਨ ਲਓ ਕੋਈ ਕਨੈਕਟ ਖਤਮ ਹੋਏ ਆ ਜਾਂ ਕਿਸੇ ਨੂੰ ਮੰਨ ਲਓ ਸੇਵਾਵਾਂ ਖਤਮ ਕੀਤੀਆਂ, ਸਾਰੇ ਬਹਾਲ ਕੀਤੇ ਜਾਣਗੇ। ਤੇ ਅਸੀਂ ਸਵੇਰ ਦੇ ਜੀ ਇੱਥੇ ਗੇਟ ਤੇ ਆ ਕੇ ਬੈਠੇ ਆ। ਅਸੀਂ ਵਰਕਸ਼ਾਪ ਦੇ ਗੇਟ ਤੇ ਸੌਂਕਾ ਨੇੜੇ ਆ ਗਏ ਸੀ ਵੀ ਸਾਡੇ ਸਾਥੀ ਵੀ ਜਲਦੀ ਤੋਂ ਜਲਦੀ ਆਪਣੇ, ਜਿਵੇਂ ਜਿਵੇਂ ਭੁੱਲਰ ਸਾਹਿਬ ਨੇ ਕਿਹਾ ਸੀਗਾ ਵੀ ਜਿਵੇਂ ਜਿਵੇਂ ਸਾਥੀ ਆਈ ਜਾਣਗੇ, ਉਵੇਂ ਉਵੇਂ ਡਿਊਟੀਆਂ ਤੇ ਜਾਈ ਜਾਣਗੇ, ਪਰ ਅਜੇ ਤੱਕ ਕੁਝ ਨਹੀਂ ਹੋਇਆ ਜੀ। ਇਹ ਸਰਕਾਰ ਅਜੇ ਸਾਨੂੰ ਪਰਖਦੀ ਹੈ। ਕੋਈ ਸਾਡਾ ਬੰਦਾ ਨਹੀਂ ਰਿਲੀਜ਼ ਕੀਤਾ ਅਜੇ ਤੱਕ, ਸਾਰੇ ਜੇਲ੍ਹਾਂ ਦੇ ਵਿੱਚ ਨੇ ਤੇ ਨਾ ਸਾਡੇ ਸਾਥੀ ਦਾ ਕਿਸੇ ਦਾ ਕੋਈ ਕਨੈਕਟ ਖਤਮ ਕੀਤਾ ਸੀ ਜਿਹੜਾ ਕੋਈ ਸਾਡੇ ਕੋਲੇ ਲੈਟਰ ਆਇਆ, ਨਾ ਹੀ ਸਾਡੇ ਕੋਲੇ ਕੋਈ ਸੰਬੰਧਿਤ ਮਹਿਕਮੇ ਦਾ ਕੋਈ ਅਧਿਕਾਰੀ ਸਾਡੇ ਕੋਲੇ ਆਇਆ ਨਹੀਂ ਵੀ ਆ ਜਾਓ ਤੁਸੀਂ ਡਿਊਟੀ ਕਰੋ। ਅਸੀਂ ਬਿਲਕੁਲ ਤਿਆਰ ਬੈਠੇ ਹਾਂ, ਸਾਨੂੰ ਕੋਈ ਸ਼ੌਂਕ ਨਹੀਂ ਜੀ। ਸਾਡੀਆਂ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਉਹ ਲਾਗੂ ਕੀਤੀਆਂ ਜਾਣ ਤੇ ਅਸੀਂ ਡਿਊਟੀ ਕਰਨ ਨੂੰ ਤਿਆਰ ਬੈਠੇ ਹਾਂ। ਜੇ ਮੰਨ ਲਓ ਸਰਕਾਰ ਕੋਈ ਵਧਵਾਂ ਐਕਸ਼ਨ ਕਰਦੀ ਹੈ ਤਾਂ ਸਾਡਾ ਸੰਘਰਸ਼ ਜਿਹੜਾ ਅਣਮਿੱਥੇ ਸਮੇਂ ਲਈ ਚੱਲੂਗਾ। ਭਰਾਤਰੀ ਜਥੇਬੰਦੀਆਂ ਦਾ ਸਾਨੂੰ ਸਹਿਯੋਗ ਹੈ ਜੀ।